ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਘਰ ਦੀ ਸਫਾਈ ਦੌਰਾਨ ਤਿੰਨ ਭਰਾਵਾਂ ਦੇ ਹੱਥ ਲੱਗਾ ਖਜ਼ਾਨਾ, ਮਿਲੀ ਸੁਪਰਮੈਨ ਨੰਬਰ 1 ਦੀ ਪਹਿਲੀ ਕਾਪੀ, 81 ਕਰੋੜ 'ਚ ਹੋਈ ਨਿਲਾਮ। ਘਰ ਦੀ ਸਫਾਈ ਕਰਦੇ ਸਮੇਂ ਅਕਸਰ ਸਾਲਾਂ ਪੁਰਾਣੀ ਕੋਈ ਬੇਸ਼ਕੀਮਤੀ ਚੀਜ਼ ਹੱਥ ਲੱਗ ਜਾਂਦੀ ਹੈ, ਜਿਨ੍ਹਾਂ ਨਾਲ ਲੋਕਾਂ ਦੀਆਂ ਕਾਫੀ ਯਾਦਾਂ ਜੁੜੀਆਂ ਹੁੰਦੀਆਂ ਹਨ। ਪਰ ਅਮਰੀਕਾ ਦੇ ਟੈਕਸਸ 'ਚ ਤਿੰਨ ਭਰਾਵਾਂ ਨੇ ਆਪਣੀ ਮਾਂ ਦੇ ਸਮਾਨ ਵਿੱਚੋਂ ਇੱਕ ਕਮਾਇਕ ਲੱਭੀ, ਜਿਸ ਦੀ ਕੀਮਤ 9.12 ਮਿਲੀਅਨ ਡਾਲਰ ਹੈ। ਦਰਅਸਲ ਇਹ ਮਸ਼ਹੂਰ ਸੁਪਰ ਹੀਰੋ ਸੁਪਰਮੈਨ ਨੰਬਰ 1 ਦੀ ਪਹਿਲੀ ਕਮਾਕਿ ਦੀ ਕਾਪੀ ਹੈ। 81 ਕਰੋੜ ਰੁਪਏ ਵਿੱਚ ਵਿਕਣ ਤੋਂ ਬਾਅਦ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਕਾਮਿਕ ਬਣ ਗਈ ਹੈ। ਇਹ ਤਿੰਨਾਂ ਭਰਾਵਾਂ ਦੀ ਮਾਂ ਦਾ ਪਿਛਲੇ ਸਾਲ ਸੈਨ ਫਰਾਂਸਿਸਕੋ ਵਿੱਚ ਦੇਹਾਂਤ ਹੋ ਗਿਆ ਸੀ। ਹਾਲ ਹੀ ਵਿੱਚ ਉਹ ਘਰ ਦੀ ਸਫਾਈ ਕਰ ਰਹੇ ਸਨ, ਉਦੋਂ ਉਹਨਾਂ ਨੂੰ ਮਾਂ ਦਾ ਇੱਕ ਗੱਤੇ ਦਾ ਡੱਬਾ ਮਿਲਿਆ, ਜਿਸ ਵਿੱਚ ਕੁਝ ਅਖਬਾਰਾਂ ਦੀਆਂ ਕਟਿੰਗਾਂ ਪਈਆਂ ਸਨ। ਜਦੋਂ ਸਾਰਿਆਂ ਨੇ ਕਾਰਡਬੋਰਡ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਸਭ ਤੋਂ ਪੁਰਾਣੀਆਂ ਕਾਮਿਕਸ ਦਾ ਸੰਗ੍ਰਹਿ ਮਿਲਿਆ। ਕਾਮਿਕ ਐਂਡ ਹੈਰੀਟੇਜ ਆਕਸ਼ਨ ਦੇ ਉਪ ਪ੍ਰਧਾਨ ਲੋਨ ਐਲਨ ਅਨੁਸਾਰ ਮ੍ਰਿਤਕ ਔਰਤ ਨੇ ਆਪਣੇ ਬੱਚਿਆਂ ਨੂੰ ਦੱਸਿਆ ਸੀ ਕਿ ਉਹਨਾਂ ਕੋਲ ਕਈ ਕੀਮਤੀ ਕਾਮਿਕ ਕਿਤਾਬਾਂ ਦਾ ਸੰਗ੍ਰਹਿ ਹੈ। ਹਾਲਾਂਕਿ ਉਹਨਾਂ ਦੇ ਬੱਚਿਆਂ ਨੇ ਕਦੇ ਉਸ ਨੂੰ ਨਹੀਂ ਦੇਖਿਆ ਸੀ। ਔਰਤ ਦੀ ਮੌਤ ਤੋਂ ਬਾਅਦ ਬੱਚਿਆਂ ਨੇ ਉਹਨਾਂ ਦੇ ਘਰ ਨੂੰ ਵੇਚਣ ਦਾ ਫੈਸਲਾ ਕੀਤਾ। ਇਸ ਦੌਰਾਨ ਜਦੋਂ ਉਹ ਬੇਸਮੈਂਟ ਵਿੱਚ ਬਣੇ ਇੱਕ ਕਮਰੇ ਵਿੱਚ ਗਏ ਤਾਂ ਉਹਨਾਂ ਨੂੰ ਇੱਕ ਕਾਮਿਕ ਮਿਲੀ। ਤਿੰਨਾਂ ਭਰਾਵਾਂ ਨੇ ਜਦੋਂ ਕਾਮਿਕ ਦਾ ਬਾਕਸ ਖੋਲ੍ਹਿਆ ਤਾਂ ਉਹਨਾਂ ਨੇ ਨਿਲਾਮੀ ਕਰਨ ਵਾਲੀ ਕੰਪਨੀ ਨੂੰ ਮੈਸੇਜ ਭੇਜਿਆ। ਐਲਨ ਮਾਮਲੇ ਦੀ ਜਾਂਚ ਲਈ ਸੈਨ ਫਰਾਂਸਿਸਕੋ ਪਹੁੰਚੇ। ਉਹਨਾਂ ਨੇ ਸੁਪਰਮੈਨ ਦੀ ਕਾਪੀ ਦੀ ਜਾਂਚ ਲਈ ਇਸ ਨੂੰ ਮਾਹਿਰਾਂ ਕੋਲ ਭੇਜਿਆ ਤਾਂ ਪਤਾ ਲੱਗਿਆ ਕਿ ਇਹ ਕਾਮਿਕ ਦੀ ਪਹਿਲੀ ਕਾਪੀ ਹੈ। ਸੁਪਰਮੈਨ ਦੇ ਪਹਿਲੇ ਸੰਸਕਰਣ ਦੀਆਂ 5 ਲੱਖ ਕਾਪੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ ਅਤੇ ਇਹ ਕਾਪੀ ਉਹਨਾਂ ਵਿੱਚੋਂ ਹੀ ਇੱਕ ਸੀ। ਇਸ ਕਾਮਿਕ ਦੀ ਨਿਲਾਮੀ 9.12 ਮਿਲੀਅਨ ਡਾਲਰ ਵਿੱਚ ਹੋਈ, ਜਿਸ ਦੇ ਨਾਲ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਕਾਮਿਕ ਬਣ ਗਈ। ਇਸ ਤੋਂ ਪਹਿਲਾਂ ਇਹ ਰਿਕਾਰਡ ਐਕਸ਼ਨ ਕਾਮਿਕ ਨੰਬਰ 1 ਦੇ ਨਾਂ ਸੀ, ਜਿਸ ਨੂੰ 6 ਮਿਲੀਅਨ ਡਾਲਰ, ਲਗਭਗ 53 ਕਰੋੜ ਵਿੱਚ ਨਿਲਾਮ ਕੀਤਾ ਗਿਆ ਸੀ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।